ਸ਼੍ਰੀ ਮੁਕਤਸਰ ਸਾਹਿਬ ਤੋਂ ਬੜੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕਿਸਾਨ ਦੇ ਵੱਲੋਂ ਖੁਦਕੁਸ਼ੀ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ Punjab ਦੇ ਵਿੱਚ ਮੌਨਸੂਨ ਦੀ ਚਾਲ ਮੱਠੀ ਹੈ, ਜਿਸ ਕਰਕੇ ਕਿਸਾਨਾਂ ਦੀ ਝੋਨੇ ਦੀ ਫਸਲ ਵੱਡੇ ਪੱਧਰ ਤੇ ਖਰਾਬ ਹੋ ਰਹੀ ਹੈ। ਉਸ ਦੇ ਵਿੱਚ ਪਾਣੀ ਪੂਰਾ ਨਹੀਂ ਹੋ ਰਿਹਾ ਤੇ ਨਾ ਹੀ ਬਾਰਿਸ਼ ਹੋ ਰਹੀ ਹੈ। ਇਸ ਦੇ ਨਾਲ ਹੀ ਬਿਜਲੀ ਵੀ ਪੂਰੀ ਨਹੀਂ ਮਿਲ ਰਹੀ ਮੋਟਰਾਂ ਵਾਲੀ, ਕਿਉਂਕਿ ਡਿਮਾਂਡ ਬਹੁਤ ਜ਼ਿਆਦਾ ਹੈ। ਸਰਕਾਰ ਨੂੰ ਸਵਾਲ ਕਰੀਏ ਤਾਂ ਸਰਕਾਰ ਵਾਲੇ ਪਾਸੋਂ ਵੀ ਕਈ ਵਾਰ ਜਵਾਬ ਆਉਂਦਾ ਕਿ ਡਿਮਾਂਡ ਬਹੁਤ ਵੱਧ ਰਹੀ ਹੈ, ਅਸੀਂ ਕਿਸ ਤਰੀਕੇ ਦੇ ਨਾਲ ਪੂਰੀ ਕਰੀਏ। ਪਰ ਇਹ ਮੰਦਭਾਗਾ ਮਾਮਲਾ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਦੇ ਪਿੰਡ ਜਿਹੜਾ ਖਾਨੇ ਕੀ ਢਾਬ ਹੈ, ਮਲੋਟ ਦੇ ਨਾਲ ਪੈਂਦਾ ਹੈ, ਤਾਂ ਉੱਥੋਂ ਦੇ ਕਿਸਾਨ ਮਨਜਿੰਦਰ ਸਿੰਘ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ, ਜਿਨ੍ਹਾਂ ਦੀ ਉਮਰ 35 ਸਾਲ ਹੈ ਔਰ ਅਬੋਹਰ ਹਨੂਮਾਨਗੜ੍ਹ ਰਸਤੇ ਤੇ ਜਿਹੜੀ ਨਹਿਰ ਪੈਂਦੀ ਹੈ, ਉਸ ਦੇ ਵਿੱਚ ਉਹਨਾਂ ਨੇ ਛਾਲ ਮਾਰ ਕੇ ਇਹ ਖੁਦਕੁਸ਼ੀ ਕੀਤੀ ਹੈ, ਜਿਹੜੇ ਮਹਿਜ਼ 2.5 ਏਕੜ ਜ਼ਮੀਨ ਦੇ ਮਾਲਕ ਸੀਗੇ ਔਰ ਕੁਝ ਜ਼ਮੀਨ ਠੇਕੇ ਤੇ ਲੈ ਕੇ ਵਾਹੀ ਕਰਦੇ ਸੀਗੇ। ਔਰ ਇਸ ਦੇ ਨਾਲ ਹੀ ਜਿਹੜਾ ਪਰਿਵਾਰਕ ਮੈਂਬਰਾਂ ਨੇ ਜਦੋਂ ਇਸ ਸਾਰੇ ਮਸਲੇ ਬਾਰੇ ਦੱਸਿਆ ਕਿ ਉਹ ਖੇਤ ਗੇੜਾ ਮਾਰਨ ਜਾਂਦੇ ਨੇ ਤੇ ਸ਼ਾਮ ਨੂੰ ਘਰੇ ਨਹੀਂ ਪਰਤਦੇ। ਉਹਨਾਂ ਨੂੰ ਡਰ ਸੀਗਾ ਕਿ ਜਿਹੜੀ ਫਸਲ ਲਗਾਤਾਰ ਖਰਾਬ ਹੋ ਰਹੀ ਹੈ, ਉਸ ਕਰਕੇ ਉਹ ਪਰੇਸ਼ਾਨ ਸੀ, ਕਿਉਂਕਿ ਨਾ ਤਾਂ ਬਿਜਲੀ ਪੂਰੀ ਮਿਲ ਰਹੀ ਹੈ, ਨਾ ਬਾਰਿਸ਼ ਹੋਈ ਹੈ, ਜਿਸ ਕਰਕੇ ਝੋਨੇ ਦੀਆਂ ਫਸਲਾਂ ਦੇ ਵਿੱਚ ਪਾਣੀ ਨਹੀਂ ਖੜ ਰਿਹਾ। ਤਾਂ ਇਸ ਤੋਂ ਪਰੇਸ਼ਾਨ ਕਿਸਾਨ ਮਨਜਿੰਦਰ ਸਿੰਘ ਨੇ ਇਹ ਕਦਮ ਉਠਾਇਆ। ਹਾਲਾਂਕਿ ਅਸੀਂ ਹੋਰ ਸਾਰੇ ਕਿਸਾਨਾਂ ਨੂੰ ਇਹ ਅਪੀਲ ਕਰਾਂਗੇ, ਬਾਰਿਸ਼ ਜ਼ਰੂਰ ਆ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਪਾਣੀ ਪੂਰਾ ਹੋ ਸਕਦਾ ਹੈ, ਝੋਨੇ ਦੀ ਫਸਲ ਖਰਾਬ ਹੋਏਗੀ ਤਾਂ ਅਗਲੇ ਸਾਲ ਠੀਕ ਹੋ ਜਾਏਗੀ, ਪਰ ਅਜਿਹੇ ਕਦਮ ਆ ਜਿਹੜੇ ਉਹ ਨਾ ਚੁੱਕੇ ਜਾਣ, ਕਿਉਂਕਿ ਪਰਿਵਾਰ ਦੇ ਇੱਕ ਮੈਂਬਰ ਦੇ ਚਲੇ ਜਾਣਾ ਬਹੁਤ ਦੁਖਦਾਈ ਹੈ, ਉਹ ਵੀ ਜਿਸ ਦੇ ਸਿਰ ਤੇ ਪੂਰਾ ਪਰਿਵਾਰ ਚੱਲ ਰਿਹਾ ਹੈ। ਔਰ ਉੱਥੇ ਹੀ ਹੁਣ ਗੱਲ ਕੀਤੀ ਜਾਵੇ ਤਾਂ ਜਿਹੜੀ ਬਿਜਲੀ ਦੀ ਗੱਲ ਕਰ ਲਈਏ ਤਾਂ ਡਿਮਾਂਡ ਦੀ ਗੱਲ ਆਉਂਦੀ ਹੈ ਕਿ ਸਪਲਾਈ ਓਨੀ ਹੈ ਪਰ ਡਿਮਾਂਡ ਬਹੁਤ ਜ਼ਿਆਦਾ ਵਧੀ ਹੈ, ਕਿਉਂਕਿ ਹਰ ਘਰ ਘਰ ਦੇ ਵਿੱਚ ਪੰਜ ਪੰਜ ਏਸੀ ਲੱਗ ਚੁੱਕੇ ਨੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਔਰ ਕੱਲੇ ਕੱਲੇ ਕਮਰੇ ਦੇ ਵਿੱਚ ਏਸੀ ਹੈ। ਤਾਂ ਦੂਸਰੇ ਪਾਸੋਂ ਅਸੀਂ ਕਦੇ ਅਨਅਫੀਸ਼ੀਅਲੀ ਗੱਲਬਾਤ ਕਰਦੇ ਹਾਂ ਬਿਜਲੀ ਵਿਭਾਗ ਦੇ ਨਾਲ ਤਾਂ ਉਹ ਡਿਮਾਂਡ ਬਹੁਤ ਜ਼ਿਆਦਾ ਹੈ, ਤਾਂ ਇਸ ਕਰਕੇ ਸਪਲਾਈ ਕਿਸ ਤਰੀਕੇ ਦੇ ਨਾਲ ਪੂਰੀ ਕੀਤੀ ਜਾਵੇ। ਤਾਂ ਹੁਣ ਇੱਕੇ ਸਮੇਂ ਗਰਮੀ ਦੇ ਵਿੱਚ ਏਸੀਆਂ ਦੇ ਲਈ ਵੀ ਡਿਮਾਂਡ ਹੈ, ਇੰਡਸਟਰੀ ਦੇ ਲਈ ਵੀ ਡਿਮਾਂਡ ਹੈ ਤੇ ਫਸਲਾਂ ਦੇ ਲਈ ਵੀ ਬਹੁਤ ਜ਼ਿਆਦਾ ਡਿਮਾਂਡ ਜ਼ਰੂਰੀ ਹੈ। ਤੇ ਕਿਸਾਨ ਇਸੇ ਤੋਂ ਹੀ ਕਿਤੇ ਨਾ ਕਿਤੇ ਪਰੇਸ਼ਾਨ ਹਨ ਕਿ ਆਹ ਜਿਹੜੀ 8 ਘੰਟੇ ਦੀ ਸਪਲਾਈ ਹੈ ਉਹ ਮਹਿਜ਼ 6 ਘੰਟੇ ਮਿਲ ਰਹੀ ਹੈ, 5 ਘੰਟੇ ਮਿਲ ਰਹੀ ਹੈ। ਤਾਂ ਦੋਨੇ ਪਾਸੇ ਨੇ ਕਿ ਕਿਸਾਨਾਂ ਨੂੰ ਵੀ ਪੂਰਾ ਨਹੀਂ ਹੋ ਪਾ ਰਹੀ ਸਪਲਾਈ, ਔਰ ਉੱਥੇ ਹੀ ਡਿਪਾਰਟਮੈਂਟ ਦੇ ਕੋਲ ਇਹ ਹੈ ਕਿ ਸਾਡੇ ਕੋਲੇ ਜਿਹੜੀ ਡਿਮਾਂਡ ਬਹੁਤ ਜ਼ਿਆਦਾ ਆ। ਡਿਮਾਂਡ ਹੁਣ ਇੰਡਸਟਰੀ ਦੀ ਵੀ ਉਸ ਤਰ੍ਹਾਂ ਦੀ ਡਿਮਾਂਡ ਹੈ, ਏਸੀ ਚੱਲ ਰਹੇ ਨੇ ਦਫ਼ਤਰਾਂ ਦੇ ਵਿੱਚ, ਏਸੀ ਲੱਗੇ ਨੇ, ਘਰਾਂ ਦੇ ਵਿੱਚ ਏਸੀ ਲੱਗੇ ਨੇ, ਹਰ ਥਾਂ ਦੇ ਉੱਪਰ। ਜਿੱਥੇ ਤੁਸੀਂ ਪਿਛਲੇ 2 ਸਾਲਾਂ ਦੇ ਵਿੱਚ ਦੇਖਿਆ ਹੋਣਾ ਕਿ ਪਿਛਲੇ 4 ਸਾਲਾਂ ਦੇ ਕੱਢ ਕੇ ਦੇਖ ਲਓ ਕਿ ਉਸ ਦੇ ਮੁਕਾਬਲੇ ਕਈ ਪਰਸੈਂਟੇਜ ਆ ਜਿਹੜੀ ਵੱਧ ਗਈ ਹੈ ਜਿਹੜੀ ਡਿਮਾਂਡ ਦੀ, ਕਿਉਂਕਿ ਜਿਹੜੀ ਬਿਜਲੀ ਹੈ ਉਸ ਤਰੀਕੇ ਦੇ ਨਾਲ ਸਪਲਾਈ ਤਾਂ ਉਹੀ ਹੈ, ਸਪਲਾਈ ਤਾਂ ਉਹੀ ਹੈ ਜੋ 5-4 ਸਾਲ ਪਹਿਲਾਂ ਸੀ। ਹਾਲਾਂਕਿ ਥਰਮਲ ਪਲਾਂਟ ਨਵਿਆਂ ਦੀ ਵੀ ਗੱਲ ਚੱਲਦੀ ਹੈ, ਨਵੇਂ ਲੱਗ ਰਹੇ ਨੇ, ਪਰ ਇਸ ਦੇ ਨਾਲ ਮਕਸਦ ਸਾਡਾ ਇਹ ਹੈ ਖਬਰ ਤੁਹਾਡੇ ਤੱਕ ਲੈ ਕੇ ਆਉਣ ਦਾ ਕਿ ਕਿਸਾਨਾਂ ਨੂੰ ਪਰੇਸ਼ਾਨੀ ਜ਼ਰੂਰ ਹੈ ਬਿਜਲੀ ਦੀ ਸਪਲਾਈ ਕਰਨ, ਔਰ ਪ੍ਰਸ਼ਾਸਨ ਨੂੰ ਵੀ ਇਹਦੇ ਲਈ ਯੋਗ ਕਦਮ ਚੱਕਣੇ ਚਾਹੀਦੇ ਆ ਤਾਂ ਕਿ ਉਹਨਾਂ ਦੀ ਝੋਨੇ ਦੀ ਫਸਲ ਜੋ 6 ਮਹੀਨਿਆਂ ਦੀ ਮਿਹਨਤ ਹੈ ਉਹ ਖਰਾਬ ਨਾ ਹੋਵੇ। ਔਰ ਇੱਕ ਪਾਸੇ ਮਹਿੰਗੇ ਭਾਅ ਦਾ ਡੀਜ਼ਲ ਵੀ ਕਿਸਾਨ ਫੂਕ ਰਹੇ ਨੇ, ਉਹ ਪਰੇਸ਼ਾਨੀ ਦੇ ਵਿੱਚ ਜ਼ਰੂਰ ਨੇ, ਉਹਨਾਂ ਦੀ ਪਰੇਸ਼ਾਨੀ ਦਾ ਵੀ ਕੋਈ ਹੱਲ ਹੋਣਾ ਚਾਹੀਦਾ। ਪਰ ਉੱਥੇ ਹੀ ਅਜਿਹਾ ਕਦਮ ਹੈ ਕਿਸੇ ਵੀ ਕਿਸਾਨ ਦੇ ਵੱਲੋਂ ਹੋਰ ਨਹੀਂ ਚੱਕਿਆ ਜਾਣਾ ਚਾਹੀਦਾ। ਇਹ ਜਿਹੜਾ ਬੜਾ ਮੰਦਭਾਗਾ ਕਦਮ ਹੈ, ਜਿਹੜਾ ਖੁਦਕੁਸ਼ੀ ਦਾ ਕਦਮ ਚੱਕ ਲੈਣਾ, ਆਪਣੇ ਆਪ ਨੂੰ ਖਤਮ ਕਰ ਲੈਣਾ, ਕਿਉਂਕਿ ਉਹਦੇ ਨਾਲ ਤੁਹਾਡਾ ਪਿੱਛੇ ਪੂਰਾ ਪਰਿਵਾਰ ਪ੍ਰਭਾਵਿਤ ਹੁੰਦਾ, ਪੂਰਾ ਪਰਿਵਾਰ ਤਬਾਹ ਹੋ ਜਾਂਦਾ ਹੈ।